ਐਂਬੂਲੈਂਸ ਨੂੰ ਹਮੇਸ਼ਾ ਹੀ ਪਹਿਲ ਦੇ ਆਧਾਰ ਤੇ ਰਾਹ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਜੋ ਐਂਬੂਲੈਂਸ ਦੇ ਵਿਚਕਾਰ ਜਾ ਰਹੇ ਮਰੀਜ਼ ਨੂੰ ਪਹਿਲ ਦੇ ਆਧਾਰ ਤੇ ਹਸਪਤਾਲ ਦੇ ਵਿੱਚ ਪਹੁੰਚਾ ਕੇ ਉਸ ਦਾ ਇਲਾਜ ਸ਼ੁਰੂ ਕਰਾਇਆ ਜਾ ਸਕੇ। ਪਰ ਇਹ ਤਸਵੀਰਾਂ ਜੋ ਤੁਹਾਡੇ ਸਾਹਮਣੇ ਤੁਹਾਡੀ ਸਕਰੀਨ ਦੇ ਉੱਪਰ ਦਿਖਾਈ ਦੇ ਰਹੀਆਂ ਨੇ, ਇਹ ਮੋਗਾ ਦੇ ਬਾਘਾ ਪੁਰਾਣਾ ਦੇ ਨੇੜਲੇ ਪਿੰਡ ਰਜਿਆਣਾ ਦੇ ਬੱਸ ਸਟੈਂਡ ਦੀ ਹੈ, ਜਿੱਥੇ ਐਂਬੂਲੈਂਸ ਅਤੇ ਇੱਕ ਮਾਰੂਤੀ ਕਾਰ ਦੀ ਇੱਕੋ ਸਾਈਡ ਤੋਂ ਟੱਕਰ ਹੋਣ ਨਾਲ ਜ਼ਬਰਦਸਤ ਭਿਆਨਕ ਐਕਸੀਡੈਂਟ ਹੋ ਜਾਂਦਾ ਹੈ, ਜਿਸ ਤੋਂ ਬਾਅਦ ਦੱਸ ਦਈਏ ਕਿ ਕਾਰ ਚਾਲਕ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ ਤੇ ਐਂਬੂਲੈਂਸ ਦੇ ਵਿਚਕਾਰ ਜਾ ਰਿਹਾ ਮਰੀਜ਼, ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਐਕਸੀਡੈਂਟ ਇੰਨਾ ਜ਼ਬਰਦਸਤ ਹੋਇਆ ਕਿ ਐਂਬੂਲੈਂਸ ਜਿਹੜੀ ਹੈ ਪੂਰੀ ਤਰ੍ਹਾਂ ਖਤੀਗ੍ਰਸਤ ਹੋ ਗਈ ਹੈ ਅਤੇ ਉਸ ਵਿਚਕਾਰ ਮਰੀਜ਼ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਜਦੋਂ ਐਂਬੂਲੈਂਸ ਸ਼ਾਮ ਦੇ 5 ਵਜੇ ਮੋਗਾ ਹਸਪਤਾਲ ਤੋਂ ਮਰੀਜ਼ ਨੂੰ ਲੈ ਕੇ ਬਠਿੰਡਾ ਵੱਲ ਜਾ ਰਹੀ ਸੀ, ਤਾਂ ਉਦੋਂ ਹੀ ਰਜਿਆਣਾ ਪਹੁੰਚੀ ਤਾਂ ਬਾਘਾ ਪੁਰਾਣਾ ਸਾਈਡ ਦੇ ਵੱਲੋਂ ਆ ਰਹੀ ਇੱਕ ਕਾਰ ਦੇ ਨਾਲ ਜ਼ਬਰਦਸਤ ਟੱਕਰ ਹੋ ਜਾਂਦੀ ਹੈ, ਜਿਸ ਨੂੰ ਮੌਕੇ ਤੇ ਲੋਕਾਂ ਦੇ ਵੱਲੋਂ ਐਂਬੂਲੈਂਸ ਨੂੰ ਸਿੱਧਾ ਕੀਤਾ ਜਾਂਦਾ ਤੇ ਬੰਦਿਆਂ ਨੂੰ ਬਾਹਰ ਕੱਢਿਆ ਜਾਂਦਾ ਹੈ, ਜਿਸ ਕਰਕੇ ਐਂਬੂਲੈਂਸ ਦੇ ਮਰੀਜ਼ ਦੀ ਵੀ ਮੌਕੇ ਤੇ ਮੌਤ ਹੋ ਗਈ ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਾਰ ਚਾਲਕ ਜਿਹੜਾ ਉਹ ਵੀ ਫੱਟੜ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਵਿੱਚ ਭੇਜਿਆ ਗਿਆ ਹੈ। ਹਾਲਾਂਕਿ ਦੋਨੇ ਹੀ ਗੱਡੀਆਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਮੋਗਾ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ, SMZ news.
ਜੋ ਐਕਸੀਡੈਂਟ ਹੋਇਆ, ਕਿੰਨੇ ਵਜੇ ਦੀ ਗੱਲ ਹੈ, ਕੀ ਘਟਨਾ ਵਾਪਰੀ ਹੈ?
ਇਹ ਤਕਰੀਬਨ ਘੰਟਾ ਕੁ ਹੋ ਚੁੱਕਾ ਜੀ ਇਹਨੂੰ। ਤੇ ਉਹ ਗੱਡੀ ਦੂਸਰੀ ਖੜੀ ਆ, ਚਿੱਟੀ ਗੱਡੀ, ਉਧਰੋਂ ਉਹ ਪਹਿਲੀ ਸਾਈਡ ਤੋਂ ਤੇ ਬੈਕ ਮੁੜ ਰਹੀ ਸੀ ਬਾਘੇ ਪਿੰਡ ਸਾਈਡ ਨੂੰ। ਇਹ ਉਧਰੋਂ ਗੱਡੀ ਬਾਘੇ ਪਿੰਡ ਤੋਂ ਆ ਰਹੀ ਸੀ ਤੇ ਹੁਣ ਇਹਦਾ ਮਰੀਜ਼ ਲੈ ਕੇ ਚੱਲੇ ਸੀ, ਗੇਟ ਤੇਜ਼ ਹੋਣਾ ਹੀ ਹੋਣਾ। ਬਾਕੀ ਉਹਨਾਂ ਦੀ ਸਾਰਿਆਂ ਦੀ ਦਾਰੂ ਪੀਤੀ ਹੋਈ ਆ।
ਕਿੰਨਾ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤਾਂ ਹੁਣ ਆਹ ਸਾਹਮਣੇ ਆਈ ਤੁਹਾਡੇ, ਸਕੂਟਰ ਵੀ ਭੰਨਤਾ ਹੈਗਾ, ਸਕੂਟਰੀ ਭੰਨਤੀ ਆ ਤੇ ਮੁੰਡਾ ਦੂਜਾ ਦੁਕਾਨ ਵਾਲਾ ਸੀਗਾ ਬਾਈ, ਉਹਦੇ ਵੀ ਸੱਟ ਵੱਜੀ ਆ ਲੱਤ ਤੇ। ਆਪ ਭੱਜ ਕੇ ਆਪਦੀ ਜਾਨ ਬਚਾਈ ਆ। ਗੱਡੀ ਤਾਂ ਉੱਤੇ ਮੂੰਹ ਤੇ ਹੋ ਗਈ, ਧੱਕਾ ਮਾਰ ਕੇ ਤਾਂ ਸਿੱਧੀ ਕੀਤੀ ਆਪ ਨੇ। ਬਾਕੀ ਆਹ ਖੜਿਆ ਤੁਹਾਡੇ ਸਾਹਮਣੇ ਜਿਹੜਾ ਨੁਕਸਾਨ ਹੋਇਆ ਪਿਆ ਤੇ ਜਿੰਨੇ ਮਰੀਜ਼ ਸੀਗੇ ਕੇਰਾਂ ਸਾਰੇ ਦੇ ਸਾਰੇ ਭੇਜਤੇ ਹੈਗੇ ਆ।
ਕੋਈ ਪੁਲਿਸ ਅਧਿਕਾਰੀ ਪਹੁੰਚਿਆ ਜੀ ਇੱਥੇ?
ਆਏ ਸੀਗੇ, ਆ ਕੇ ਗਏ, ਉਹ ਆਪਦੀ ਕਾਰਵਾਈ ਕਰ ਗਏ ਆ ਕੇਰਾਂ।
ਸਾਨੂੰ ਤਾਂ ਜੀ ਆਵਾਜ਼ ਖੜਕਾ ਹੋਇਆ ਜਦੋਂ, ਉਦੋਂ ਅਸੀਂ ਬਾਹਰ ਨਿਕਲੇ, ਸਾਡਾ ਘਰ ਨੇੜੇ ਹੀ ਆ, ਤੇ ਜਦੋਂ ਇਹ ਖੜਕਾ ਹੋਇਆ ਗੱਡੀ ਬਿਲਕੁਲ ਮੂਧੀ ਵੱਜ ਗਈ ਸੀ। ਪਰਲੇ ਪਾਸੋਂ ਗੱਡੀ ਇੱਕਦਮ ਮੂਹਰੋਂ ਘੁਮਾਤੀ ਜੀ ਇਹਨਾਂ ਦੀ। ਐਂਬੂਲੈਂਸ ਬਹੁਤ ਤੇਜ਼ ਆ ਰਹੀ ਸੀ, ਸ਼ਾਇਦ ਮੈਡੀਸੈਟ ਸਿਟੀ ਦੇ ਵਿੱਚੋਂ ਇਹਨੂੰ ਰੈਫਰ ਕਰਿਆ ਸੀਗਾ ਬਠਿੰਡੇ ਨੂੰ। ਜੋ ਗੱਡੀ ਮੂਧੀ ਹੋ ਗਈ ਆ, ਬਾਈ ਸਾਡਾ ਸਕੂਟਰਾਂ ਦਾ ਕੰਮ ਕਰਦਾ, ਇਹਦੇ ਕੋਲੇ ਸਾਡਾ ਵੱਡਾ ਭਰਾ ਇੱਕ ਹੋਰ ਵੀ ਬੈਠਾ ਸੀਗਾ, ਯਾਨੀ ਉਹਦੀ ਬਚਤ ਹੋ ਗਈ। ਇੱਕ ਸਾਡਾ ਛੋਟਾ ਭਰਾ ਸਕੂਟਰੀ ਠੀਕ ਕਰਵਾਈ ਜਾਂਦਾ ਸੀ, ਉਹ ਵੀ ਲੱਤ ਤੇ ਸੱਟ ਹੈਗੀ ਆ ਗੋਡੇ ਤੇ। ਤੇ ਵਿੱਚੋਂ ਅਸੀਂ ਭੱਜ ਕੇ ਆ ਕੇ ਸ਼ੀਸ਼ਾ ਤੋੜ ਕੇ ਵਿੱਚੋਂ ਬੰਦੇ ਕੱਢੇ ਆ, ਫਿਰ ਗੱਡੀ ਅਸੀਂ ਸਿੱਧੀ ਕਰੀ ਆ ਸਾਰੇ ਬੰਦੇ ਨੇ ਰਲ ਕੇ, ਤੇ ਬਹੁਤ ਬੁਰਾ ਹਾਲ ਸੀਗਾ ਸਾਰਿਆਂ ਦਾ। ਤੇ ਜੋ ਮਰੀਜ਼ ਕੱਢਿਆ, ਉਹ ਥੋੜੇ ਦੇਰ ਬਾਅਦ ਹੀ ਉਹਦੀ ਡੈਥ ਹੋ ਗਈ ਮਰੀਜ਼ ਦੀ। ਗੱਡੀ ਤਾਂ ਅਸੀਂ ਆਪ ਸਾਰਿਆਂ ਨੇ ਹੱਥ ਨਾਲ ਹੀ ਸਿੱਧੀ ਕਰਤੀ।
ਕਿੰਨੇ ਸਵਾਰ ਸੀ ਬੰਦੇ ਸਾਰੇ?
ਸਵਾਰ 5-6 ਜਾਣੇ ਸੀਗੇ ਇਹਦੇ ਵਿੱਚ, ਜਿਹੜੇ ਕੱਢੇ ਅਸੀਂ ਬਹੁਤ ਮੁਸ਼ਕਲ ਨਾਲ ਕੱਢੇ ਆ।
ਕਿੱਥੇ ਲੈ ਕੇ ਗਏ ਉਹਨਾਂ ਬੰਦਿਆਂ ਨੂੰ?
6-7 ਜਣੇ।
ਬੰਦੇ ਨੂੰ ਵੀ ਐਂਬੂਲੈਂਸ 'ਚ ਲੈ ਗਏ, ਇਹ ਨਹੀਂ ਪਤਾ ਸਾਨੂੰ ਮੋਗੇ ਲੈ ਗਏ ਜਾਂ ਬਾਘੇ ਪੁਰਾਣੇ, ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ।